ਸਤਿ ਸ਼੍ਰੀ ਅਕਾਲ ਜੀ, IndiaNews 'ਚ ਤੁਹਾਡਾ ਸਵਾਗਤ ਹੈ। ਮੈਂ ਜਗਸੀਤ ਸਿੰਘ ਬਿੱਲੂ। ਰਾਜਾ ਅਮਰਿੰਦਰ ਸਿੰਘ ਅ, ਵੜਿੰਗ ਨੇ ਅ, ਲੋਕ ਸਭਾ ਦੇ ਵਿੱਚ ਸਿੱਧੂ ਮੂਸੇਵਾਲੇ ਦਾ ਜ਼ਬਰਦਸਤ ਮੁੱਦਾ ਉਠਾਇਆ। ਉਸ ਵਿਸ਼ੇ ਤੇ ਅਸੀਂ ਗੱਲਬਾਤ ਕਰਨ ਵਾਸਤੇ ਸਾਡੇ ਨਾਲ ਅੱਜ ਸਿੱਧੂ ਮੂਸੇਵਾਲੇ ਦੇ ਪਿਤਾ ਸਰਦਾਰ ਬਲਕੌਰ ਸਿੰਘ ਜੀ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਕਿੱਦਾਂ ਦੇਖਦੇ ਹੋ, ਅ, Raja Warring ਨੇ ਉੱਥੇ ਮੁੱਦਾ ਉਠਾਇਆ, ਉਹਨੂੰ ਕਿਸ ਤਰ੍ਹਾਂ ਦੇਖਦੇ
ਬਹੁਤ ਵਧੀਆ ਲੱਗਿਆ। ਜਿੱਦਾਂ ਰਾਜੇ ਵੀਰ ਦਾ ਸੁਭਾਅ ਹੈ, ਉਹ ਹਰ ਇੱਕ ਮੁੱਦੇ ਨੂੰ ਬੜੇ ਬੇਬਾਕੀ ਦੇ ਨਾਲ, ਬੜੀ ਦਲੇਰੀ ਦੇ ਨਾਲ ਰੱਖਦੇ ਆ। ਤਾਂ ਸੰਸਦ ਦੇ ਵਿੱਚ ਉਹਨਾਂ ਨੂੰ ਕੱਲ੍ਹ ਮੌਕਾ ਮਿਲਿਆ ਤਾਂ ਉਹਨਾਂ ਨੇ ਵਧੀਆ, ਬੜੇ ਵਧੀਆ ਤਰੀਕੇ ਦੇ ਨਾਲ ਸਾਰੇ ਕੇਸ ਨੂੰ ਉੱਥੇ ਐਕਸਪਲੇਨ ਕੀਤਾ। ਉਹਨਾਂ ਨੇ ਦੱਸਿਆ ਵੀ ਕਿਸ ਤਰ੍ਹਾਂ ਇਹ ਪਰਿਵਾਰ ਦੇ ਨਾਲ ਇੰਨਾ ਵੱਡਾ ਧੱਕਾ ਹੋਇਆ ਔਰ ਗੌਰਮੈਂਟਾਂ ਕਿਸ ਤਰ੍ਹਾਂ ਅੱਖਾਂ ਮੀਚ ਕੇ ਤਮਾਸ਼ਾ ਦੇਖ ਰਹੀਆਂ ਨੇ ਇਸ ਗੱਲ ਦਾ, ਔਰ ਜੋ ਪੀੜਤ ਪਰਿਵਾਰ ਹੈ ਉਹ ਕੋਰਟਾਂ ਦੇ ਵਿੱਚ ਕਿਸ ਤਰ੍ਹਾਂ ਧੱਕੇ ਖਾ ਰਿਹਾ ਹੈ। ਉਹਨਾਂ ਵੱਲੋਂ ਸੁਝਾਏ ਗਏ ਨਾਮਾਂ ਦੇ ਉੱਤੇ ਕੋਈ ਵਿਚਾਰ ਨਹੀਂ ਕੀਤੀ ਜਾ ਰਹੀ। ਬਦਮਾਸ਼ਾਂ ਵੱਲੋਂ ਬਣਾਈਆਂ ਹੋਈਆਂ ਵੀਡੀਓਜ਼ ਦੇ ਬਾਰੇ ਕਿਸੇ ਨੂੰ ਦੋਸ਼ੀ ਨਹੀਂ ਠਹਿਰਾਇਆ ਜਾ ਰਿਹਾ ਔਰ ਕੇਸ ਦੋ ਸਾਲਾਂ ਦੇ ਵਿੱਚ ਹਾਲੇ ਤੱਕ ਚਾਰਜ ਫਰੇਮ ਤੱਕ ਪਹੁੰਚਿਆ ਅਤੇ ਧਮਕੀਆਂ ਦੇ ਜ਼ਰੀਏ ਗਵਾਹਾਂ ਨੂੰ ਡਰਾਉਣਾ ਜਾਂ ਇਹ ਜਿਹੜੇ ਬਦਮਾਸ਼ ਨੇ ਬੜੀ ਆਰਾਮ ਨਾਲ ਕਰ ਰਹੇ ਨੇ ਜੇਲ੍ਹਾਂ ਦੇ ਅੰਦਰ ਬੈਠ ਕੇ। ਨਵਾਂ ਕਾਨੂੰਨ ਸਰਕਾਰ ਨੇ ਬਣਾਇਆ, ਬਿਲਕੁਲ ਸਵਾਗਤ ਕਰਦੇ ਹਾਂ, ਬਣਨਾ ਵੀ ਚਾਹੀਦਾ। ਨਾਗਰਿਕਾਂ ਦੇ ਹੱਕ ਦੇ ਵਿੱਚ ਜੋ ਵੀ ਗੌਰਮੈਂਟ ਕਰ ਸਕਦੀ ਹੈ ਉਹ ਵਧੀਆ ਕਰ ਰਹੀ ਹੈ ਔਰ ਹੋਣਾ ਚਾਹੀਦਾ, ਪਰੰਤੂ ਜਿਹੜੀ ਸਰਕਾਰ ਦੀ ਮਨਸ਼ਾ ਉਹ ਵੀ ਸਾਫ਼ ਹੋਣੀ ਚਾਹੀਦੀ ਹੈ। ਉਹ ਜਿਸ ਤਰ੍ਹਾਂ ਦੀ ਰਾਜਨੀਤੀ ਪਿਛਲੇ ਸਮੇਂ ਦੇ ਵਿੱਚ ਉਹ ਕਰ ਰਹੀ ਹੈ, ਮੈਂ ਤਾਂ ਜਦੋਂ ਤੋਂ ਪਹਿਲਾਂ ਨਹੀਂ ਸੀ ਮੈਨੂੰ ਇੰਨਾ ਇਸ ਗੱਲ ਦੀ ਨੌਲੇਜ, ਪਰੰਤੂ ਜਦੋਂ ਤੋਂ ਮੇਰੇ ਆਪ ਦੇ ਨਾਲ ਭਾਣਾ ਵਾਪਰਿਆ, ਮੈਂ ਪਲ ਪਲ ਦੇ ਉੱਤੇ ਗੌਰਮੈਂਟ ਦੀਆਂ ਜਿਹੜੀਆਂ ਬੇਈਮਾਨੀਆਂ ਨੇ ਉਹਨਾਂ ਨੂੰ ਵੇਖ ਰਿਹਾ ਪਲ ਪਲ ਦੇ ਉੱਤੇ। ਉਸ ਮੇਰਾ ਕੇਸ ਨੂੰ ਨੱਪਣ ਦੇ ਉੱਤੇ ਲੱਗੇ ਹੋਏ ਨੇ, ਪਰੰਤੂ ਜਸਟਿਸ ਵਾਲੇ ਪਾਸੇ ਨੂੰ ਨਹੀਂ ਤੁਰ ਰਹੇ।
ਹੋ? ਸਰ, ਅ, ਜਿਹੜਾ ਸਰਕਾਰ ਕਹਿ ਰਹੀ ਹੈ ਵੀ ਜਿਹੜੇ ਕਾਨੂੰਨ ਅਸੀਂ ਬਣਾਏ ਨੇ ਉਹ ਇਨਸਾਫ ਹੀ ਹੋਊਗਾ, ਕਾਨੂੰਨ ਨਹੀਂ ਹੋਣਗੇ, ਉਹਦੇ ਬਾਰੇ ਤੁਸੀਂ ਕੀ ਕਹਿਣਾ?
ਮਤਲਬ
ਜਿਹੜੇ ਕਾਨੂੰਨ ਬਣਾਏ ਨੇ ਵੀ ਉਹ ਕਾਨੂੰਨ ਇਨਸਾਫ ਤੌਰ ਤੇ ਬਣਾਏ ਨੇ। ਅੱਗੇ ਕਾਨੂੰਨ ਜਿਹੜੇ ਹੁੰਦੇ ਸੀ ਉਹ ਇਨਸਾਫ ਨਹੀਂ ਬਣ ਦਿੰਦੇ ਸੀ, ਹੁਣ ਜਿਹੜੇ ਅਸੀਂ ਕਾਨੂੰਨ ਦੇ ਵਿੱਚ ਅਮੈਂਡਮੈਂਟ ਕੀਤੀ ਹੈ।
ਕਾਨੂੰਨ ਮੈਂ ਕਹਿੰਦਾ ਵੀ ਜੇ ਤੁਸੀਂ ਕਹੋਗੇ ਜਿਹੜੇ ਪਹਿਲਾ ਕਾਨੂੰਨ ਸੀ ਉਹ ਐਡੇ ਮਾੜੇ, ਤਾਂ ਉਹ ਕਾਨੂੰਨ ਵੀ ਨਹੀਂ ਸੀ। ਰੌਲਾ ਲਾਗੂ ਲਾਗੂ ਕਰਨ ਦਾ ਹੈ, ਰੌਲਾ ਤੁਹਾਡੀ ਕਾਨੂੰਨ ਦੇ ਪਿੱਛੇ ਛੁਪੀ ਹੋਈ ਮਾਨਸਿਕਤਾ ਦਾ ਹੈ ਵੀ ਤੁਸੀਂ ਕੀ ਚਿਹਰੇ ਵੇਖ ਕੇ ਫੈਸਲਾ ਤਾਂ ਨਹੀਂ ਕਰਨਾ ਚਾਹੁੰਦੇ। ਕਾਨੂੰਨ ਪਹਿਲਾਂ ਵਾਲੇ ਵੀ ਠੀਕ ਸੀ, ਪਰੰਤੂ ਜੇ ਹੋਰ ਸੁਧਾਰ ਕੀਤਾ ਇਹ ਉਦੋਂ ਵੀ ਵਧੀਆ ਰਿਜ਼ਲਟ ਮਿਲ ਸਕਦੇ ਆ। ਮੈਂ ਫਿਰ ਕਹਿੰਦਾ ਜੇ ਸਰਕਾਰ ਦੀ ਮਨਸ਼ਾ ਹੋਵੇ ਤਾਂ। ਮੈਂ ਇੱਕੋ ਗੱਲ ਬੀਜੇਪੀ ਦੀ ਸੈਂਟਰ ਗੌਰਮੈਂਟ ਦੀ ਗੱਲ ਪੁੱਛਣੀ ਚਾਹੁੰਦਾ, ਕਿਹੜੀ ਮਜਬੂਰੀ ਹੈ ਤੁਹਾਡੀ, ਤੁਸੀਂ ਦੋ ਸੌ ਅਠਾਸੀ ਲਾ ਕੇ ਲਾਰੈਂਸ ਦੇ ਉੱਤੇ ਉਹਨੂੰ ਗੁਜਰਾਤ ਦੇ ਵਿੱਚ ਸੇਫ ਕਰਕੇ ਰੱਖਿਆ ਹੋਇਆ, ਕਿਉਂ ਨਹੀਂ ਆਮ ਮੁਜਰਮਾਂ ਦੇ ਵਾਂਗ ਉਹਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਜਾਂਦਾ? ਜਿਹੜੇ ਸਾਰੇ ਗੈਂਗਸਟਰ ਨੇ ਉਹ ਬ੍ਰਾਂਡਡ ਕੱਪੜੇ ਪਾ ਪਾ ਕੇ ਤੇ ਰੀਲਾਂ ਬਣਾ ਬਣਾ ਕੇ ਸੋਸ਼ਲ ਮੀਡੀਆ ਦੇ ਉੱਤੇ ਆਏ ਨੇ ਔਰ ਤੁਹਾਡੇ ਸਾਹਮਣੇ ਤੁਸੀਂ ਉਹਨਾਂ ਨੂੰ ਇੰਨੀ ਵੱਡੀ ਸਿਕਿਉਰਿਟੀ ਦਿੰਦੇ ਹੋ, ਪਰੰਤੂ ਗੱਲ ਤੁਸੀਂ ਨਾਗਰਿਕਾਂ ਨੂੰ ਸੁਰੱਖਿਆ ਦੇਣ ਦੀ ਕਰਦੇ ਹੋ, ਸਿਕਿਉਰਿਟੀ ਤੁਸੀਂ ਦਿੰਦੇ ਹੋ ਬਦਮਾਸ਼ਾਂ ਨੂੰ, ਗੈਂਗਸਟਰਾਂ ਨੂੰ, ਜਿਹੜੇ ਲੋਕਾਂ ਦਾ ਖੂਨ ਚੂਸ ਰਹੇ ਆ ਜੇਲ੍ਹ 'ਚ ਬੈਠ ਕੇ ਫਿਰੌਤੀਆਂ ਲੈ ਲੈ ਕੇ।
ਆਮ ਨਾਗਰਿਕ ਹੈ ਜਿਹੜਾ, ਉਹ ਆਪਣੇ ਆਪ ਨੂੰ ਸ਼ਰਮਿੰਦਾ ਮਹਿਸੂਸ ਕਰਦਾ ਵੀ ਮੇਰੀ ਕੀ ਕੀਮਤ ਹੈ, ਮੈਨੂੰ ਤਾਂ ਜਿੱਥੇ ਮਰਜ਼ੀ ਮਾਰ ਦਿੱਤਾ ਜਾਵੇ, ਮੇਰੇ ਤਾਂ ਮੇਰੇ ਤਾਂ ਕੋਈ ਆਸੇ-ਪਾਸੇ ਵੀ ਕੁਝ ਨਹੀਂ ਹੈਗਾ।
ਹੁਣ ਇੰਡੀਆ ਗੱਠਜੋੜ ਵੱਲੋਂ ਅ, ਰਾਜਾ ਵੜਿੰਗ ਨੇ ਜਿਹੜਾ ਸਵਾਲ ਉਠਾਇਆ, ਹੁਣ ਤੁਹਾਨੂੰ ਆਸ ਬੱਝੀ ਹੈ ਵੀ ਕਿ ਸਾਡੇ ਪੁੱਤ ਨੂੰ ਇਨਸਾਫ ਮਿਲੂਗਾ?
ਦੇਖੋ ਜੀ, ਆਸ ਤਾਂ ਹਮੇਸ਼ਾ ਹੀ ਰਹੀ ਹੈ, ਭਾਵੇਂ ਕਿੱਡਾ ਵੀ ਇਹਨਾਂ ਦਾ ਨੈਗੇਟਿਵ ਰਵੱਈਆ ਰਿਹਾ, ਪਰੰਤੂ ਉਮੀਦ ਤਾਂ ਹੈਗੀ ਹੈ, ਕਿਉਂਕਿ ਕੇਵਲ ਦੁਨਿਆਵੀ ਅਦਾਲਤਾਂ ਨਹੀਂ, ਅਕਾਲ ਪੁਰਖ ਦੀ ਅਦਾਲਤ ਵੀ ਸਭ ਤੋਂ ਉੱਤੇ ਹੈ। ਅਸੀਂ ਉਹਦੇ ਉਸ ਅਦਾਲਤ 'ਤੇ ਵੀ ਸਾਡਾ ਭਰੋਸਾ ਹੈ। ਰਾਜਾ ਜੀ ਨੇ ਅੱਛੀ ਸ਼ੁਰੂਆਤ ਕੀਤੀ ਹੈ ਤਾਂ ਮੈਂ ਉਹਨਾਂ ਦਾ ਧੰਨਵਾਦ ਕਰਦਾ ਇਸ ਗੱਲ ਤੋਂ। ਤਾਂ ਅੱਗੇ ਵੀ ਉਮੀਦ ਕਰਦਾ ਵੀ ਪਰਮਾਤਮਾ ਉਹਨਾਂ ਨੂੰ ਹਿੰਮਤ ਦੇਵੇ, ਉਹ ਅੱਗੇ ਵੀ ਇਸ ਦਾ ਮਸਲੇ ਜਿਹੜਾ ਮਸਲੇ ਨੂੰ ਜਦ ਤੱਕ ਜਸਟਿਸ ਨਹੀਂ ਮਿਲਦਾ ਤਦ ਤੱਕ ਲੜਨਾ ਹੋਏਗਾ। ਮਤਲਬ ਇੱਕ ਵਾਰ ਆਪਾਂ ਸਵਾਲ ਚੁੱਕ ਦਈਏ ਤਾਂ ਉਸ ਤੋਂ ਬਾਅਦ ਸਾਰਾ ਕੁਛ ਸਹੀ ਨਹੀਂ ਹੋ ਜਾਂਦਾ, ਸਾਨੂੰ ਕਾਫੀ ਦੇਰ ਤੱਕ ਇਹਦੀ ਨਿਗਰਾਨੀ ਕਰਨੀ ਪੈਂਦੀ ਹੈ।
ਇਹ ਸਨ ਸਿੱਧੂ ਮੂਸੇਵਾਲੇ ਦੇ ਪਿਤਾ ਜੀ, ਜਿਨ੍ਹਾਂ ਨੇ ਕਿਹਾ ਵੀ ਸਾਨੂੰ ਹੁਣ ਇਨਸਾਫ ਦੀ ਆਸ ਹੈਗੀ ਹੈ। ਜਗਸੀਤ ਸਿੰਘ ਬਿੱਲੂ, ਮਾਨਸਾ।